ਸਤਿ ਸ਼੍ਰੀ ਅਕਾਲ ਦੋਸਤੋ, ਤੇ ਅੱਜ ਨਵਾਂ ਵਲੌਗ ਲੈ ਕੇ ਅਸੀਂ ਤੁਹਾਡੇ ਕੋਲ ਹਾਜ਼ਰ ਹਾਂ ਤੁਹਾਡੇ ਆਪਣੇ ਚੈਨਲ Aman Unique World ਤੇ। ਤੇ ਮੰਮਾ ਅੱਜ ਫਿਰ ਤੋਂ ਸਫਾਈ ਕਰਨਾ ਸ਼ੁਰੂ ਕਰ ਦਿੱਤੀ ਆ ਮੰਮਾ ਨੇ। ਮੰਮਾ ਕਹਿੰਦੇ ਅੱਜ ਮੈਂ ਆਪਣੇ ਮੇਕਅਪ ਦਾ ਸਮਾਨ, ਜਿਸ ਤਰ੍ਹਾਂ ਕਿ nail polish, lipsticks, perfumes and creams, all and all, ਇਹਨਾਂ ਦੀ ਸੈਟਿੰਗ ਕਰਾਂਗੀ। ਤਾਂ ਮੈਂ ਦੇਖ ਰਹੀ ਸੀ, ਅੱਛਾ, ਸਾਡੇ ਕੋਲ ਤੇ ਸਪਾਈਕਰ ਵੀ ਹੈ, Born to Shine I think ਇੱਕ ਪਰਫਿਊਮ ਹੈ ਸਾਡੇ ਕੋਲ। ਮਤਲਬ ਪਰਫਿਊਮਸ ਤਾਂ ਬਹੁਤ ਹੈ, ਲੇਕਿਨ ਆਪਾਂ ਯੂਜ਼ ਕੋਈ ਨਹੀਂ ਕਰਦੇ, ਕਿਉਂਕਿ ਸਾਡੇ ਘਰੇ ਸਿਰਫ ਜਸਕਰਨ ਨੂੰ ਪਸੰਦ ਆ ਪਰਫਿਊਮਸ ਅਤੇ ਉਹੀ ਲੈ ਕੇ ਆਉਂਦਾ ਕਿ ਮੈਨੂੰ ਅੱਜ ਇਹ ਪਰਫਿਊਮ ਚਾਹੀਦਾ, ਅੱਜ ਇਹ ਪਰਫਿਊਮ ਚਾਹੀਦਾ। ਮੰਮਾ ਫਿਰ ਸੈੱਟ ਕਰਨ ਲੱਗ ਗਏ, ਅੱਛਾ ਅੱਛਾ, ਮੇਰੇ ਕੋਲ ਇਹ ਵੀ ਕਲਰ ਦੀ ਨੇਲ ਪੋਲਿਸ਼ ਹੈਗੀ ਆ, ਇਹ ਵੀ ਕਲਰ ਦੀ ਹੈਗੀ ਆ, ਇਹ ਵੀ ਕਲਰ ਦੀ ਹੈਗੀ ਆ। ਮੈਂ, ਮੰਮਾ, ਜਿੰਨੀਆਂ ਨੇਲ ਪੋਲਿਸ਼ਿਸ ਤੁਹਾਡੇ ਕੋਲ ਆ ਨਾ, ਇੰਨੀਆਂ ਹੀ ਕਿਸੇ ਸ਼ੋਪ ਵਾਲਿਆਂ ਕੋਲ ਹੋਣਗੇ ਤਾਂ ਉਹ ਕਹਿਣਗੇ, "ਮੈਮ ਪਲੀਜ਼ ਇੱਕ ਲੈ ਲਓ, ਮੈਮ ਪਲੀਜ਼ ਇੱਕ ਲੈ ਲਓ।" ਮੈਂ, ਮੰਮਾ, ਤੁਸੀਂ ਵੀ ਸ਼ੋਪ 'ਤੇ ਭਾਵੇਂ ਦੇ ਆਓ, ਤੁਹਾਡੀ ਵੀ ਸਾਰੀਆਂ ਦੀ ਸਾਰੀ ਨੇਲ ਪੋਲਿਸ਼ ਵਿਕ ਜਾਣੀ ਹੈ। ਮੈਂ ਤਾਂ ਮੰਮਾ ਨਾਲ ਹੱਸ ਰਹੀ ਸੀ ਕਿ ਤੁਹਾਡੇ ਕੋਲ ਬਹੁਤ ਸਾਰੀ ਨੇਲ ਪੋਲਿਸ਼ ਹੈ, ਤੁਸੀਂ ਅਜੇ ਕਹਿੰਦੇ ਹੋ ਕਿ ਮੇਰੇ ਕੋਲ ਨੇਲ ਪੋਲਿਸ਼ ਨਹੀਂ ਹੈਗੀ ਕੋਈ ਵੀ। ਅਤੇ ਫਿਰ ਮੈਂ ਮੰਮਾ ਨੂੰ ਲਿਪਸਟਿਕ ਵਾਲਾ ਸਟੈਂਡ ਵੀ ਫੜਾਇਆ ਅਤੇ ਲਿਪਸਟਿਕਸ ਵੀ ਉਨੀਆਂ ਹੀ ਆ ਜਿੰਨੀ ਨੇਲ ਪੋਲਿਸ਼ ਆ। ਮੰਮਾ ਕਦੀ ਇਹ ਵਾਲੀ ਨੇਲ ਪੋਲਿਸ਼, ਮਤਲਬ ਸਾਰੇ ਚੀਜ਼ਾਂ ਦੀ ਕਲੀਨਿੰਗ ਕਰ ਰਹੇ ਸੀ ਮੰਮਾ, ਅਤੇ ਮੈਂ ਦਿਖਾ ਰਹੀ ਸੀ ਕਿ ਇਸ ਜਗ੍ਹਾ ਤੋਂ, ਇਹ ਤਿੰਨੇ ਜਗ੍ਹਾ ਤੋਂ ਆਪਾਂ ਕੱਢੀਆਂ ਲਿਪਸਟਿਕਸ ਐਂਡ ਨੇਲ ਪੋਲਿਸ਼ਿਸ। ਦੇਖੋ ਦੋਸਤੋ, ਮੰਮਾ ਕੋਲ ਕਿੰਨਾ ਸਮਾਨ ਹੈ ਮੇਕਅਪ ਦਾ। ਅਤੇ ਹਜੇ ਮੰਮਾ ਨੇ ਕਹਿਣਾ ਮੈਨੂੰ ਮੇਕਅਪ ਦਾ ਸਮਾਨ ਨਹੀਂ ਲੈ ਕੇ ਦਿੰਦੇ। ਦੋਸਤੋ, ਅਗਲੀ ਵਾਰੀ ਵਲੋਗ 'ਚ ਮੰਮਾ ਜੇ ਕਹਿਣਗੇ ਨਾ ਮੇਕਅਪ ਦਾ ਸਮਾਨ ਨਹੀਂ ਹੈਗਾ, ਤਾਂ ਜ਼ਰੂਰ ਕਮੈਂਟ ਕਰਕੇ ਮੰਮਾ ਨੂੰ ਦੱਸਿਓ ਕਿ ਤੁਹਾਡੇ ਕੋਲ ਬਹੁਤ ਸਮਾਨ ਹੈ, ਅਸੀਂ ਵਲੋਗ ਵਿੱਚ ਦੇਖਿਆ ਸੀ, ਤੁਸੀਂ ਪਹਿਲਾਂ ਇੱਕ ਵਲੋਗ ਪਾਇਆ ਸੀ, ਉਹਦੇ ਵਿੱਚ ਦੇਖਿਆ ਸੀ ਅਸੀਂ। ਅਤੇ ਇਸ ਤਰ੍ਹਾਂ ਹੀ ਮੰਮਾ ਕਹਿੰਦੇ, "ਵਾਓ, मेरी बहुत सारी ਨੇਲ ਪੋਲਿਸ਼ਿਸ हैं, ਵਾਓ, मैं तो इनके साथ खेलूँगी। अरे वाह, इतनी नेल पॉलिशेस, मेरे को तो आज मज़ा ही आ गया ये सब चीज़ें देख के। अब मैं देखूँगी कि एक और कलर की नई ले आऊँ।" मैं, मम्मा, बस, इससे ज़्यादा नई नहीं लेके आनी। ਫਿਰ ਮੰਮਾ ਦੇਖ ਰਹੇ ਸੀਗੇ ਕਿ ਮੰਮਾ ਕੋਲ ਦੋ ਲਿਪਸਟਿਕਸ ਦੇ ਸਟੈਂਡ ਆ, ਨੇਲ ਪੋਲਿਸ਼ਿਸ ਦੇ ਸਟੈਂਡ ਹਜੇ ਮੰਮਾ ਨੇ ਨਹੀਂ ਲਏ, ਕਿਉਂਕਿ ਉਹ ਸਾਡੀ ਉਸ ਤਰ੍ਹਾਂ ਹੀ ਸੈੱਟ ਹੋ ਜਾਂਦੀ ਆ। ਅਤੇ ਲਿਪਸਟਿਕਸ ਦੇ ਸਟੈਂਡ ਜ਼ਰੂਰ ਲਏ ਹੋਏ ਆ ਮੰਮਾ ਨੇ। ਅਤੇ ਮੰਮਾ ਨੇ ਦੋ ਸਟੈਂਡਸ ਲਏ ਸੀ, ਇੱਕ ਆਪਾਂ ਕਰਤਾਰਪੁਰ ਸਾਹਿਬ ਤੋਂ ਲੈ ਕੇ ਆਏ ਸੀ ਅਤੇ ਇੱਕ ਪਤਾ ਨਹੀਂ ਮੰਮਾ ਕਿੱਥੋਂ ਲੈ ਕੇ ਆਏ ਸੀ। ਜਿਹੜਾ ਕਰਤਾਰਪੁਰ ਸਾਹਿਬ ਤੋਂ ਲੈ ਕੇ ਆਏ ਸੀ, ਉਹ ਮੰਮਾ ਦੇਖ ਕੇ ਲਿਆਏ ਸੀਗੇ ਕਿ ਇਹਦੇ ਸਾਈਜ਼ ਵਿੱਚ ਮਤਲਬ ਮੇਰੀ ਲਿਪਸਟਿਕਸ ਅਰੇਂਜ ਹੋ ਜਾਣਗੀਆਂ। ਪਰ ਜਿਹੜਾ ਸੈਕਿੰਡ ਵਾਲਾ ਲੈ ਕੇ ਆਏ ਨਾ, ਉਹਦੇ ਵਿੱਚ ਮੰਮਾ ਨੇ ਚੈੱਕ ਨਹੀਂ ਕੀਤਾ ਕਿ ਧਿਆਨ ਨਾਲ ਕਿ ਮੇਰੀ ਲਿਪਸਟਿਕਸ ਆ ਜਾਣਗੀਆਂ। ਉਹਦਾ ਸਾਈਜ਼ ਥੋੜ੍ਹਾ ਛੋਟਾ, ਇਸ ਕਰਕੇ ਉਹਦੇ ਵਿੱਚ ਜ਼ਿਆਦਾ ਲਿਪਸਟਿਕਸ ਨਹੀਂ ਆਉਂਦੀਆਂ, ਸਿਰਫ ਲਿਪ ਗਲੋਸਿਸ ਟਾਈਪ ਲਿਪਸਟਿਕਸ ਹੁੰਦੀਆਂ, ਸਿਰਫ ਉਹੀ ਆਉਂਦੀਆਂ, ਜਾਂ ਸਾਡੇ ਮਿਨੀ ਪਰਫਿਊਮਸ ਆ, ਉਹ ਆਉਂਦੇ ਬਸ। ਅਤੇ ਇਹ ਮੰਮਾ ਦੀ ਫੇਵਰੇਟ ਆ, ਮੰਮਾ ਨੇ ਹੁਣ ਹੀ ਨਿਊ ਲਿਆਂਦੀ। ਮੰਮਾ ਕਹਿੰਦੇ, "ਦੇਖੋ, ਇਸਕਾ ਕਲਰ ਕਿਤਨਾ ਅੱਛਾ।" ਮੰਮਾ ਨੂੰ ਬੜੀ ਪਸੰਦ ਆਏ। ਮੰਮਾ ਨੇ ਮਤਲਬ ਕਿ ਦੋ ਜਾਂ ਤਿੰਨ ਹੋਣੀਆਂ ਲਿਪਸਟਿਕਸ ਜਿਹੜੀਆਂ ਮੰਮਾ ਨੂੰ ਪਸੰਦ ਆ ਅਤੇ ਮੰਮਾ ਨੇ ਡੇਲੀ ਵੇਅਰ ਵਿੱਚ ਉਹੀ ਲਗਾਉਣੀਆਂ, ਵਰਨਾ ਬਾਕੀਆਂ ਨੂੰ ਤਾਂ ਮੰਮਾ ਹੱਥ ਹੀ ਨਹੀਂ ਲਗਾਉਂਦੇ।
ਬਾਕੀ ਤੇ ਉਸ ਤਰ੍ਹਾਂ ਦੀ ਉਸ ਤਰ੍ਹਾਂ ਹੀ ਪਈਆਂ ਹੋਈਆਂ ਵਾ। ਤੇ ਮੈਂ ਅੱਜ ਮੰਮਾ ਨੂੰ ਕਹਿ ਰਹੀ ਸੀ ਕਿ ਮੰਮਾ, ਇੰਨੀਆਂ ਲਿਪਸਟਿਕਸ ਆ, ਜੇ ਤੁਸੀਂ ਕਹਿੰਦੇ ਹੋ ਕਿ ਨਿਊ ਲਿਪਸਟਿਕ ਲੈਣੀ ਆ ਤੇ ਯੂਜ਼ ਤਾਂ ਫਿਰ ਤੁਸੀਂ ਆ ਜਾ ਕੇ ਉਹੀ ਦੋ ਤਿੰਨ, ਦੋ ਤਿੰਨ ਹੀ ਕਰਨੀਆਂ ਆ, ਤੇ ਨਿਊ ਲੈਣ ਦਾ ਕੋਈ ਫਾਇਦਾ ਨਹੀਂ ਹੈਗਾ। ਮੰਮਾ ਕਹਿੰਦੇ ਕੋਈ ਗੱਲ ਨਹੀਂ, ਨਿਊ ਵੀ ਲੈਣੀਆਂ ਚਾਹੀਦੀਆਂ ਵਾ, ਪੁਰਾਣੀਆਂ ਨਹੀਂ ਯੂਜ਼ ਹੋ ਰਹੀਆਂ ਕਈ ਵਾਰੀ, ਤੇ ਕਈ ਵਾਰੀ ਯੂਜ਼ ਵੀ ਹੋ ਜਾਂਦੀਆਂ ਵਾ। ਜਿਸ ਤਰ੍ਹਾਂ ਕਿਸੇ ਫੰਕਸ਼ਨ 'ਤੇ ਜਾਣਾ ਹੋਏ ਤੇ ਮੰਨ ਲਓ ਮੰਮਾ ਦੀਆਂ ਜਿਹੜੀਆਂ ਦੋ ਤਿੰਨ ਮੰਮਾ ਯੂਜ਼ ਕਰਦੇ ਆ ਤੇ ਉਹ ਉਹਦੇ ਨਾਲ ਮੈਚ ਨਾ ਹੋਣ, ਫਿਰ ਮੰਮਾ ਕਹਿੰਦੇ ਕਿ ਪੁਰਾਣੀਆਂ ਵਾਲੀਆਂ ਮੈਚ ਹੋ ਜਾਂਦੀਆਂ ਨਾ। ਤੇ ਮੈਂ ਚਲੋ ਠੀਕ ਹੈ ਮੰਮਾ। ਤੇ ਉਸ ਤੋਂ ਬਾਅਦ ਮੈਂ ਦੇਖ ਰਹੀ ਸੀ ਕਿ ਮੰਮਾ ਆਪਣੇ ਸਟੈਂਡਸ ਕਲੀਨ ਕਰ ਰਹੇ ਤੇ ਫਿਰ ਉਹਨੂੰ ਆਪਣੇ ਸਟੈਂਡਸ ਦਾ ਰਿਵਿਊ ਦੇ ਰਹੇ ਆ ਕਿ ਇਹ ਵਧੀਆ ਆ। ਫਿਰ ਮੈਨੂੰ ਪੁੱਛ ਰਹੇ ਸੀਗੇ ਕਿ ਪਹਿਲੇ ਵਾਲਾ ਸਟੈਂਡ ਵਧੀਆ ਲੱਗ ਰਿਹਾ ਕਿ ਸੈਕਿੰਡ ਵਾਲਾ ਵਧੀਆ ਲੱਗ ਰਿਹਾ। ਮੰਮਾ ਕਹਿੰਦੇ ਕਿ ਸੈਕਿੰਡ ਵਾਲਾ ਜਿਹੜਾ ਉਹਦੇ ਵਿੱਚ ਸਪੇਸਿੰਗ ਕਰੈਕਟ ਨਹੀਂ ਹੈਗੀ, ਫਸਟ ਵਾਲੇ 'ਚ ਸਪੇਸਿੰਗ ਕਰੈਕਟ ਆ। ਦੇਖੋ ਦੋਸਤੋ ਕਿ ਇਹਦੇ ਵਿੱਚ ਸਾਡੀ ਲਿਪਸਟਿਕਸ ਨਹੀਂ ਆ ਰਹੀਆਂ, ਲੇਕਿਨ ਫਸਟ ਵਾਲੇ ਵਿੱਚ ਆ ਰਹੀ ਹੈ, ਇਸੇ ਕਰਕੇ ਮੈਨੂੰ ਵੀ ਫਸਟ ਵਾਲਾ ਹੀ ਅੱਛਾ ਲੱਗਦਾ ਆ ਤੇ ਮੰਮਾ ਨੂੰ ਵੀ ਫਸਟ ਵਾਲਾ ਅੱਛਾ ਲੱਗਦਾ ਆ। ਮੇਰਾ ਤਾਂ ਫੇਵਰੇਟ ਆ ਉਹ, ਕਿਉਂਕਿ ਮੈਂ ਤਾਂ ਮੰਮਾ ਨੂੰ ਕਹਿੰਦੀ ਕਿ ਮੈਨੂੰ ਹੋਰ ਕੋਈ ਚੀਜ਼ ਰੱਖਣ ਵਾਸਤੇ ਦੇ ਦਿਓ, ਪਰ ਮੰਮਾ ਕਹਿੰਦੇ ਮੈਂ ਲਿਪਸਟਿਕ ਸਟੈਂਡ ਲੈ ਕੇ ਆਈ ਹਾਂ, ਹੋਰ ਕੋਈ ਸਟੈਂਡ ਨਹੀਂ ਲੈ ਕੇ ਆਈ ਬਾਕੀ ਸਮਾਨ ਰੱਖਣ ਵਾਸਤੇ। ਮੈਂ ਓਕੇ ਓਕੇ। ਤੇ ਇਹ ਦੋ ਲਿਪਸਟਿਕਸ ਮੰਮਾ ਡੇਲੀ ਵੇਅਰ 'ਚ ਯੂਜ਼ ਕਰਦੇ ਆ। ਤੇ ਇੱਧਰ ਵਾਲੀ ਪਿੰਕ ਹੈ ਜਿਹੜੀ ਪਿੰਕਿਸ਼ ਕਲਰ ਦੀ, ਇੱਧਰ ਵਾਲੀ ਰੈੱਡ ਕਲਰ ਦੀ ਆ। ਤੇ ਮੰਮਾ ਉਹਨੂੰ ਖੋਲ੍ਹ ਰਹੇ ਸੀਗੇ, ਕਹਿੰਦੇ ਕਿ ਮੈਂ ਕਲਰ ਦਿਖਾਉਂਦੀ ਹਾਂ ਇਹਦਾ। ਤੇ ਮੰਮਾ ਖੋਲ੍ਹ ਰਹੇ ਸੀ, ਮੈਂ ਕਿਹਾ ਮੰਮਾ ਬਾਕੀ ਵੀ ਤਾਂ ਦਿਖਾ ਦਿਓ। ਤੇ ਮੰਮਾ ਬਾਕੀ ਦਿਖਾਣਾ ਸ਼ੁਰੂ ਹੋ ਗਏ ਤੇ ਆਪਾਂ ਉਹ ਖੋਲ੍ਹੀ ਨਹੀਂ, ਉਹ ਇਸ ਤਰ੍ਹਾਂ ਹੀ ਰਹਿ ਗਈ। ਮੰਮਾ ਕੋਲ ਇੱਕ 3D ਵਾਲੀ ਮੈਜਿਕ ਲਿਪਸਟਿਕ ਵੀ ਹੈਗੀ। ਇਹ ਮੰਮਾ ਦੀ ਲੈਕਮੀ ਦੀ ਲਾਸਟ ਮੰਥ ਮੰਮਾ ਨੇ ਲਈ ਸੀ ਤੇ ਇਹ ਮੰਮਾ ਦੀ ਫੇਵਰੇਟ ਸੀਗੀ ਉਦੋਂ, ਪਰ ਹੁਣ ਮੈਨੂੰ ਨਹੀਂ ਲੱਗਦਾ ਕਿ ਇਹ ਫੇਵਰੇਟ ਆ। ਮੈਂ ਮੰਮਾ ਨੂੰ ਪੁੱਛ ਰਹੀ ਸੀ, ਮੰਮਾ ਕਹਿੰਦੇ ਪਤਾ ਕਿੰਨੀ ਅੱਛੀ ਲਿਪਸਟਿਕ ਹੈ, ਮੇਰੀ ਫੇਵਰੇਟ ਲਿਪਸਟਿਕ ਆ। ਮੈਂ ਓਕੇ ਓਕੇ। ਤੇ ਫਿਰ ਉਸ ਤੋਂ ਬਾਅਦ ਮੈਂ ਦਿਖਾਉਣ ਲੱਗੀ ਕਿ ਮੰਮਾ ਨੇ ਇੱਕ ਇਹ ਮੈਟ ਦੀ ਲਿਪਸਟਿਕ ਲਈ ਸੀ, ਇਹ ਵੀ ਬਹੁਤ ਅੱਛੀ ਆ। ਤੇ ਮੰਮਾ ਇਹਨੂੰ ਵੀ ਰੋਜ਼ ਲਗਾਉਂਦੇ ਜਦੋਂ ਨਿਊ ਨਿਊ ਲਈ ਸੀ, ਹੁਣ ਵੀ ਲਗਾਉਂਦੇ ਆ, ਬਟ ਹੁਣ ਜਦੋਂ ਸੂਟਸ ਵਗੈਰਾ ਵੀਅਰ ਕਰਦੇ ਆ ਉਦੋਂ, ਉੱਦਾਂ ਜੀਨਸ ਨਾਲ ਤੇ ਜਿਹੜੀਆਂ ਤੁਹਾਨੂੰ ਮੈਂ ਪਹਿਲਾਂ ਦੋ ਦਿਖਾਈਆਂ ਸਿਰਫ ਉਹੀ ਲਗਾਉਂਦੇ ਆ ਮੰਮਾ। ਤੇ ਇਹ ਸੀਗੀ ਮੈਟ ਦੀ ਲਿਪਸਟਿਕ। ਤਾਂ ਦੋਸਤੋ, ਤੁਸੀਂ ਕਿਹੜੀ ਲਿਪਸਟਿਕ ਯੂਜ਼ ਕਰਦੇ ਹੋ, ਜ਼ਰੂਰ ਕਮੈਂਟਸ ਵਿੱਚ ਦੱਸਿਓ। ਤੇ ਇੱਕ ਮੰਮਾ ਕੋਲ 3D ਵਾਲੀ ਵੀ ਹੈਗੀ ਆ ਜਿਹੜੀ ਸਾਈਡ 'ਤੇ ਪਈ ਹੋਈ ਆ ਇੱਧਰ, ਉਹ ਵਾਲੀ ਮੰਮਾ ਨੂੰ ਅੱਛੀ ਲੱਗਦੀ ਆ ਕਿ ਇਨ ਦਾ ਸੈਂਸ ਕਿ ਉਹਦਾ ਥੋੜ੍ਹਾ ਜਿਹਾ ਲਿਪਸਟਿਕ ਦਾ ਬਾਹਰ ਨਿਕਲਣ ਦਾ ਵੇ ਥੋੜ੍ਹਾ ਅਲੱਗ ਆ। ਤੇ ਇਹ ਦੇਖਿਓ, ਮੈਂ ਖੋਲ੍ਹਣ ਦੀ ਕੋਸ਼ਿਸ਼ ਕਰ ਰਹੀ ਸੀ ਤੇ ਮੇਰੇ ਤੋਂ ਖੁੱਲ੍ਹੀ ਨਹੀਂ। ਮੈਂ ਮੰਮਾ ਇਹ ਕਿਸ ਤਰ੍ਹਾਂ ਖੁੱਲ੍ਹਦੀ ਹੈ? ਮੰਮਾ ਕਹਿੰਦੇ ਬੇਟਾ, this is magic, ऊपर से दबाओ, नीचे से लिपस्टिक पाओ। मैंने कहा बहुत अच्छी बात है ये तो, ये तो लिपस्टिक कम और 3D बच्चों के खेलने का खिलौना ज़्यादा है। ਮੈਂ ਕਹਿੰਦੇ ਖੇਲਣ ਵਾਲਾ ਖਿਲੌਣਾ ਨਹੀਂ ਹੈਗਾ ਇਹ, ਲਿਪਸਟਿਕ ਹੈ ਲਿਪਸਟਿਕ। ਇਸ ਤਰ੍ਹਾਂ ਉੱਪਰ ਨੂੰ ਚਲੀ ਜਾਂਦੀ ਹੈ, ਇਸ ਤਰ੍ਹਾਂ ਨੀਚੇ ਨੂੰ ਆ ਜਾਂਦੀ ਹੈ। ਫਿਰ ਮੰਮਾ ਦਿਖਾਉਣ ਲੱਗ ਗਏ ਆਪਣੇ eyeliners, silver, black, golden, blue. Black ਮੰਮਾ ਕੋਲ ਦੋ ਆ।
ਦੋਸਤੋ। ਤੇ ਮੰਮਾ ਮੈਨੂੰ ਕਹਿੰਦੇ ਕਿ ਤੈਨੂੰ ਕਿਹੜਾ ਅੱਛਾ ਲੱਗਦਾ? ਮੈਂ ਕਿਹਾ ਮੈਨੂੰ ਤਾਂ ਗੋਲਡਨ ਵਾਲਾ ਅੱਛਾ ਲੱਗਦਾ ਆ। ਮੰਮਾ ਲਿਪਸਟਿਕਸ ਬਾਰੇ ਵੀ ਪੁੱਛ ਰਹੇ ਸੀ। ਮੈਂ ਮੰਮਾ, ਲਿਪਸਟਿਕ ਨੇਲ ਪੇਂਟ ਦਾ ਮੈਨੂੰ ਕੁਛ ਨਹੀਂ ਪਤਾ, ਪਰ ਇਹ ਆ ਕਿ ਤੁਹਾਡੇ ਸਟੈਂਡ 'ਚੋਂ ਤੇ ਮੈਂ ਆਈਲਾਈਨਰ 'ਚੋਂ ਜ਼ਰੂਰ ਦੱਸ ਸਕਦੀ ਹਾਂ। ਮੰਮਾ ਕਹਿੰਦੇ ਚਲੋ ਮੈਂ ਆਪਣੀ ਮੇਕਅਪ ਰੂਟੀਨ ਸ਼ੇਅਰ ਕਰਦੀ ਹਾਂ। ਪਹਿਲਾਂ ਮੰਮਾ ਕਰੀਮ ਲਗਾਉਂਦੇ ਆ, ਉਸ ਤੋਂ ਬਾਅਦ ਇਹ ਵਾਲਾ ਫਾਊਂਡੇਸ਼ਨ ਲਗਾ ਕੇ ਸਕਿਨ ਦੇ ਉੱਪਰ, ਤੇ ਉਸ ਤੋਂ ਬਾਅਦ ਮੰਮਾ ਕੰਸੀਲਰ ਲਗਾਉਂਦੇ ਆ। ਦੋਸਤੋ, ਜੇ ਤੁਹਾਨੂੰ ਵੀ ਇਹ ਫਾਊਂਡੇਸ਼ਨ ਵਧੀਆ ਲੱਗਦਾ ਤਾਂ ਤੁਸੀਂ ਵੀ ਯੂਜ਼ ਕਰ ਸਕਦੇ ਹੋ, ਕਿਉਂਕਿ ਮੰਮਾ ਤਾਂ ਇਹੀ ਯੂਜ਼ ਕਰਦੇ ਆ। ਤੇ ਮੰਮਾ ਨੂੰ ਵੈਸੇ ਕਾਫੀ ਟਾਈਮ ਹੋ ਗਿਆ, ਕਿਉਂਕਿ ਅਸੀਂ ਕਿਸੇ ਫੰਕਸ਼ਨ 'ਤੇ ਨਹੀਂ ਗਏ, ਤਾਂ ਕਰਕੇ ਯੂਜ਼ ਨਹੀਂ ਕੀਤਾ ਸੀ। ਤੇ ਮੰਮਾ ਨੇ ਫਿਰ ਇਹਦੀ ਕਲੀਨਿੰਗ ਕਰ ਲਈ। ਤੇ ਉਸ ਤੋਂ ਬਾਅਦ ਮੰਮਾ ਇਹ ਕੰਸੀਲਰ ਲਗਾਉਂਦੇ ਆ ਟੂ ਹਾਈਡ ਪਤਾ ਨਹੀਂ ਕੀ ਕੀ, ਮੈਨੂੰ ਜ਼ਿਆਦਾ ਪਤਾ ਨਹੀਂ ਹੈ, ਮੰਮਾ ਨੂੰ ਹੀ ਜ਼ਿਆਦਾ ਪਤਾ ਇਸ ਬਾਰੇ। ਤੇ ਇਹਦੇ ਪਿੱਛੇ ਸਪੰਜ ਲੱਗਿਆ ਜਿਹਦੇ ਨਾਲ ਆਪਾਂ ਬਲੈਂਡ ਕਰ ਸਕਦੇ ਹਾਂ ਇਹਨੂੰ ਤੇ ਅੱਛੀ ਤਰ੍ਹਾਂ ਯੂਜ਼ ਕਰ ਸਕਦੇ ਹਾਂ। ਤੇ ਇਹਨਾਂ ਦੋਨਾਂ ਨੂੰ ਯੂਜ਼ ਕਰਨ ਤੋਂ ਬਾਅਦ ਮੰਮਾ ਯੂਜ਼ ਕਰਦੇ ਆ ਆਪਣਾ eye shadow kit. Eye shadow kit ਵਾਸਤੇ ਮੰਮਾ ਨੇ ਇਹ ਲਈ ਹੋਈ ਸੀ, ਅੱਜ ਤੋਂ I think ਪਹਿਲਾਂ ਦੀ ਲਈ ਹੋਈ ਆ, ਬਟ ਇਹ ਨਾ ਟੁੱਟ ਗਈ ਸੀ ਦੋਸਤੋ ਥੱਲੇ ਡਿੱਗ ਕੇ। ਤਾਂ ਮੰਮਾ ਕਹਿੰਦੇ, "ये देखो, ये तो टूट गई, इसमें से मेरा ਫੇਸ दिख रहा है।" ਫਿਰ ਮੰਮਾ ਕਹਿੰਦੇ ਇਸ ਵਿੱਚੋਂ ਮੈਂ ਕੋਈ ਵੀ ਆਈ ਸ਼ੈਡੋ ਯੂਜ਼ ਕਰ ਲੈਂਦੀ ਹਾਂ। ਉਸ ਤੋਂ ਬਾਅਦ ਵੈਸੇ ਇਹ ਵੀ ਫਾਊਂਡੇਸ਼ਨ ਆ, ਬਟ ਇਹ ਬਲੈਂਡਰ ਵਾਲਾ ਆ, ਇਹ ਮੰਮਾ ਘੱਟ ਯੂਜ਼ ਕਰਦੇ ਆ। ਤੇ ਇਹ ਲਿਪਸਟਿਕਸ ਆ ਦੋਸਤੋ, ਪਰ ਇਹ ਮੰਮਾ ਨੇ ਅੱਜ ਤੱਕ ਕਦੀ ਯੂਜ਼ ਨਹੀਂ ਕੀਤੀ, ਮੰਮਾ ਨੂੰ ਇਹ ਅੱਛੀ ਨਹੀਂ ਲੱਗਦੀ। ਮੰਮਾ ਜਿਹੜੀਆਂ ਪਰਚੇਜ਼ ਕਰਦੇ ਆ ਉਹੀ ਅੱਛੀਆਂ ਲੱਗਦੀਆਂ। ਮੰਮਾ ਕਹਿੰਦੇ ਯੂਜ਼ ਕਰਨ ਤੋਂ ਬਾਅਦ ਇਹਨੂੰ ਅਸੀਂ ਆਰਾਮ ਨਾਲ ਸੰਭਾਲ ਕੇ ਇੱਦਾਂ ਰੱਖ ਲਵਾਂਗੇ, ਕਿਉਂਕਿ ਇਹ ਬਾਰ-ਬਾਰ ਯੂਜ਼ ਹੋ ਸਕਦੀ ਹੈ। ਤੇ ਇੱਧਰ ਪਾਪਾ ਵੀ ਆ ਗਏ। ਪਾਪਾ ਕਹਿੰਦੇ, ਤੁਸੀਂ ਸਵੇਰੇ ਸਵੇਰੇ ਕੀ ਕਰਨ ਲੱਗ ਗਏ? ਮੰਮਾ ਕਹਿੰਦੇ, ਮੈਂ ਸੈਟਿੰਗ ਕਰ ਰਹੀ ਹਾਂ ਅੱਜ ਆਪਣੇ ਮੇਕਅਪ ਦੇ ਸਮਾਨ ਦੀ। ਤੇ ਪਾਪਾ ਦੇਖ ਰਹੇ ਸੀਗੇ ਕਿ ਮੰਮਾ ਕੋਲ ਇੰਨੀਆਂ ਸਾਰੀਆਂ ਨੇਲ ਪੇਂਟਸ, ਇੰਨੀਆਂ ਸਾਰੀਆਂ ਲਿਪਸਟਿਕਸ। ਪਰ ਪਾਪਾ ਕਹਿੰਦੇ ਕਿ ਤੁਸੀਂ ਫਿਰ ਇੱਕੋ ਹੀ ਗੱਲ ਕਰਨੀ ਹੈ ਕਿ ਮੇਰੇ ਕੋਲ ਕੁਛ ਹੈ ਹੀ ਨਹੀਂ। ਮੰਮਾ ਕਹਿੰਦੇ ਕਿ ਮੈਂ ਹੁਣ ਲੈਣਾ ਨਹੀਂ ਆ ਕੁਛ ਵੀ, ਇਹ ਤਾਂ ਬਹੁਤ ਪੁਰਾਣੀਆਂ ਪੁਰਾਣੀਆਂ, ਕਈ ਤਾਂ ਹੁਣ ਨੇਲ ਪੇਂਟਸ ਜਿਹੜੀਆਂ ਵਾ ਉਹ ਮੇਰੇ ਖਰਾਬ ਵੀ ਹੋ ਗਈਆਂ। ਪਾਪਾ ਕਹਿੰਦੇ ਜਿਹੜੀਆਂ ਖਰਾਬ ਹੋ ਗਈਆਂ ਉਹਨਾਂ ਨੂੰ ਬਾਹਰ ਸੁੱਟ ਦਿਓ, ਫਿਰ ਪਤਾ ਚੱਲੇ ਨਾ ਕਿ ਥੋੜ੍ਹੀ ਕਲੈਕਸ਼ਨ ਬਚੀ ਆ ਕਿ ਜ਼ਿਆਦਾ ਆ, ਫਿਰ ਉਸ ਹਿਸਾਬ ਨਾਲ ਨਿਊ ਵੀ ਲਈ ਜਾਏਗੀ। ਬਟ ਉਹੀ ਗੱਲ ਆ ਦੋਸਤੋ, ਉਹੀ ਗੱਲ ਆ ਦੋਸਤੋ ਕਿ ਕੀ ਕਿਹਾ ਜਾ ਸਕਦਾ। ਫਿਰ ਮੰਮਾ ਨੇਲ ਪੇਂਟ ਲਗਾ ਕੇ ਦੇਖ ਰਹੇ ਸੀ, ਤਿੰਨ ਤੇ ਮੰਮਾ ਨੇ ਪਰਪਲ ਕਲਰ ਦੀ ਲਗਾ ਲਈ, ਜੋ ਕਿ ਮੰਮਾ ਪਿੱਚੂਰਾ ਦੀ ਲੈ ਕੇ ਆਏ ਸੀ, ਤੇ ਇੱਕ ਤੇ ਬਲੂ ਤੇ ਇੱਕ ਤੇ ਪਿੰਕ, ਇਹ ਦੋਨੋਂ ਲਗਾਈਆਂ ਸੀ, ਇੱਕ ਫਾਸਟ ਟਰੈਕ ਦੀ, ਇੱਕ ਵੋਵ ਦੀ ਆ। ਤੇ ਜਿਹੜੀ ਇਹ ਵੋਵ ਵਾਲੀ ਆ ਨਾ, ਇਹ ਵੀ ਬਹੁਤ ਅੱਛੀ ਹੈ, ਗਲਿਟਰੀ ਆ। ਤੇ ਮੰਮਾ ਦਾ ਸਮਾਨ ਪਿਆ ਹੋਇਆ ਸੀ। ਮੈਂ ਮੰਮਾ ਥੋੜ੍ਹੀ 3D type review ਵਾਲੀ ਵੀਡੀਓ ਬਣਾਵਾਂ? ਮੰਮਾ ਕਹਿੰਦੇ ਬਣਾ ਲੈ। ਤੇ ਮੈਂ ਬਣਾ ਰਹੀ ਸੀ, ਮੈਨੂੰ ਇੰਨਾ ਵਧੀਆ ਲੱਗਿਆ। ਤੇ ਨਾਲੇ ਇਹਦੇ ਵਿੱਚ ਵਿਊ ਦੇਖੋ ਦੋਸਤੋ ਕਿੰਨਾ ਵਧੀਆ ਆ ਰਿਹਾ, ਸਾਰੇ ਦੀ ਸਾਰੀਆਂ ਚੀਜ਼ਾਂ ਉਸ ਤਰ੍ਹਾਂ ਦਿਖ ਰਹੀਆਂ ਜਿਸ ਤਰ੍ਹਾਂ ਪਈਆਂ ਹੋਈਆਂ। ਤੇ ਮੰਮਾ ਦੀ ਇਹ ਕਰੀਮ ਆ, ਤੇ ਇੱਧਰ ਪਰਫਿਊਮ, ਨੇਲ ਪਾਲਿਸ਼, ਲਿਪਸਟਿਕਸ। ਤਾਂ ਦੋਸਤੋ, ਮੰਮਾ ਦਾ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਜ਼ਰੂਰ ਕਮੈਂਟਸ ਵਿੱਚ ਦੱਸਿਓ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। Okay, bye bye, Tata.